ਆਦਮੀ ਪਾਰਟੀ ਦੇ ਵਰਕਰ ਨੇਗੇ, ਬਲਾਕ ਮੈਂਬਰ ਨੇ ਜਾਂ ਉਹਨਾਂ ਦਾ ਪੀਏ, ਉਹ ਲਗਾਤਾਰ ਆ ਜਿਹੜਾ ਸਾਡੇ ਕੰਮ ਦੇ ਵਿੱਚ ਅੜਿੱਕਾ ਬਣ ਰਹੇ ਨੇਗੇ। ਨੇ ਅਸੀਂ ਜਿਹੜਾ ਮਤੇ ਪਾ ਪਾ ਕੇ ਰਜਿਸਟਰ ਭਰ ਚੁੱਕੇ ਹੈਗੇ, ਪਰ ਜਿਹੜੇ ਮਤੇ ਹੈਗੇ ਉਹ ਮਤੇ ਮਤੇ ਹੀ ਰਹਿ ਗਏ, ਉਹ ਉਹਨਾਂ ਦੇ ਐਸਟੀਮੇਟ ਨਹੀਂ ਲੱਗੇ ਹੈਗੇ, ਉਹ ਕੰਮ ਨਹੀਂ ਚੱਲੇ। ਜੇ ਕਿ ਆਜ਼ਾਦ ਹੋ ਕੇ ਸਰਪੰਚ ਆਜ਼ਾਦ ਹੋ ਕੇ ਜਿਹੜਾ ਕੰਮ ਕਰਦਾ ਗਾ, ਜਿਹੜੀ ਤੁਹਾਡੀ ਚੌਧਰ ਹੈਗੀ ਉਹ ਖੁੱਸ ਜਾਣੀ ਹੈਗੀ। ਅਤੇ ਹਰਪੂਰ ਤਖਤ ਮਲਾਣੇ ਉਹਦੇ ਘਰ ਦੀ ਜਿਹੜੀ ਆ ਘਰ ਵਾਲੀ ਉਹਦੀ ਸਰਪੰਚ ਹੈ ਤਖਤ ਮਲਾਣੇ ਦੀ, ਪਰ ਉਹ ਸਰਪੰਚੀ ਉੱਥੇ ਵੀ ਆਪ ਕਰਦਾ ਵਾ, ਲੋਕ ਉਹਦੀ ਚੱਲਣ ਨਹੀਂ ਦਿੰਦੇ ਹੈਗੇ।
ਤੁਸੀਂ ਜੁੜ ਚੁੱਕੇ ਹੋ Aad Sach TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਅਕਸਰ ਹੀ ਮਨਰੇਗਾ ਨੂੰ ਲੈ ਕੇ ਜਿਹੜੀ ਸਿਆਸਤ ਚੱਲਦੀ ਹੈ ਪਿੰਡਾਂ ਦੇ ਵਿੱਚ, ਵੱਖ-ਵੱਖ ਪਾਰਟੀਆਂ ਸਿਆਸਤ ਕਰਦੀਆਂ ਨੇ ਮਨਰੇਗਾ ਦੇ ਉੱਪਰ, ਸਰਪੰਚਾਂ ਦੀ ਸਿਆਸਤ ਹੁੰਦੀ ਆ। ਪਰ ਅੱਜ ਪਿੰਡ ਚੱਕ ਗਾਂਧਾ ਵਿੱਚ ਖੜੇ ਆ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ ਮਨਰੇਗਾ ਦੇ ਕੰਮ ਨੂੰ ਲੈ ਕੇ, ਪੰਚਾਇਤ ਦੇ ਕੰਮ ਨੂੰ ਲੈ ਕੇ ਗੱਲਬਾਤ ਜਿਹੜੀ ਕਰਦੇ ਆ, ਕੀ ਮਸਲਾ ਹੈ, ਇਸ ਮਸਲੇ ਤੇ ਪੂਰੀ ਗੱਲਬਾਤ ਵਿਸਥਾਰ ਦੇ ਨਾਲ ਕਰਦੇ ਆ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Aad Sach TV ਤੇ।
ਸ਼ੁਕਰੀਆ ਜੀ।
ਕੀ ਪੂਰਾ ਮਾਮਲਾ ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦੇ ਵਿੱਚ ਜਿਹੜਾ ਲਗਾਤਾਰ ਹੈਗਾ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਨੇਗੇ, ਬਲਾਕ ਮੈਂਬਰ ਨੇ ਜਾਂ ਉਹਨਾਂ ਦਾ ਪੀਏ, ਉਹ ਲਗਾਤਾਰ ਆ ਜਿਹੜਾ ਸਾਡੇ ਕੰਮ ਦੇ ਵਿੱਚ ਅੜਿੱਕਾ ਬਣ ਰਹੇ ਨੇਗੇ, ਕਿਉਂਕਿ ਜਦੋਂ ਸਰਵੇਅਰ ਦੀ ਆਈਡੀ ਬਣਨੀ ਸੀਗੀ ਉਦੋਂ ਵੀ ਉਹ ਅੜਿੱਕਾ ਬਣੇ, ਉਹ ਕਹਿੰਦੇ ਉਹਨਾਂ ਦੀ ਸਰਪੰਚ ਦੀ ਆਈਡੀ ਨਹੀਂ ਬਣਨੀ ਚਾਹੀਦੀ, ਬਣੀ ਵੀ ਨਹੀਂ ਹੈਗੀ। ਤੇ ਦੂਸਰਾ ਜਦੋਂ ਆ ਲਾਈਟਾਂ ਲੱਗ ਰਹੀਆਂ, ਸੋਲਰ ਲਾਈਟਾਂ, ਪੈਸਾ ਸਾਡੇ ਪਿੰਡ ਦਾ, ਤੇ ਤਾਂ ਉਹ ਕਰਨਗੇ ਲਾਈਟ ਕਿੱਥੇ ਲੱਗਣੀ ਹੈ ਕਿੱਥੇ ਨਹੀਂ ਲੱਗਣੀ ਹੈਗੀ। ਇਸ ਤਰ੍ਹਾਂ ਅੜਿੱਕਾ ਲਗਾਤਾਰ ਬਣਦੇ ਨੇ। ਅਸੀਂ ਜਿਹੜਾ ਮਤੇ ਪਾ ਪਾ ਕੇ ਰਜਿਸਟਰ ਭਰ ਚੁੱਕੇ ਹੈਗੇ, ਪਰ ਜਿਹੜੇ ਮਤੇ ਹੈਗੇ ਉਹ ਮਤੇ ਮਤੇ ਹੀ ਰਹਿ ਗਏ, ਉਹ ਉਹਨਾਂ ਦੇ ਐਸਟੀਮੇਟ ਨਹੀਂ ਲੱਗੇ ਹੈਗੇ, ਉਹ ਕੰਮ ਨਹੀਂ ਚੱਲੇ। ਜੇ ਕਿਸੇ ਕੰਮ ਦਾ ਐਸਟੀਮੇਟ ਲੱਗ ਗਿਆ, ਉਹ ਕੰਮ ਚੱਲਣ ਨਹੀਂ ਦਿੱਤਾ ਗਿਆ ਪਿੰਡ ਦੇ ਵਿੱਚ।
ਅਕਸਰ ਹੀ ਕਿਹਾ ਜਾਂਦਾ ਵੀ ਸਰਪੰਚ ਆ ਜਿਹੜੇ ਮਤੇ ਨਹੀਂ ਪਾਉਂਦੇ, ਹਨਾ? ਇਹ ਪਹਿਲੇ ਸਰਪੰਚ ਨੇ ਜਿਨ੍ਹਾਂ ਨੇ ਮਤੇ ਪਾ ਕੇ ਰਜਿਸਟਰ ਭਰਤਾ ਬਹੁਤ ਥੋੜੇ ਸਮੇਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅਸੀਂ ਪੰਚਾਇਤ ਪੂਰੀ ਸਮੁੱਚੀ ਪੰਚਾਇਤ ਵੱਲੋਂ ਆ ਜਿਹੜਾ ਲਗਾਤਾਰ ਹਰੇਕ ਕੰਮ ਦਾ ਮਤਾ ਪਾਇਆ, ਜਿਹੜਾ ਸਾਨੂੰ ਲੱਗਦਾ ਸੀ ਇਹ ਕੰਮ ਪਿੰਡ ਦੇ ਵਿੱਚ ਹੋਣ ਵਾਲਾ ਗਾ, ਅਸੀਂ ਮਤੇ ਪਾਏ ਹੈਗੇ, ਪਰ ਉਹ ਅੜਿੱਕਾ ਬਣੇ ਹੋਏ ਹੈਗੇ ਮਤਿਆਂ ਦੇ ਵਿੱਚ, ਮਤੇ ਪਾਸ ਹੀ ਨਹੀਂ ਹੁੰਦੇ ਰਹੇ ਹੈਗੇ।
ਕੀ ਕਾਰਨ ਲੱਗਦਾ ਵੀ ਕਿਉਂ ਨਹੀਂ ਪਾਸ ਹੋਣ ਦੇ?
ਕਿਉਂਕਿ ਉਹਨਾਂ ਨੂੰ ਲੱਗਦਾ ਹੈ ਜਿਹੜੀ ਸਾਡੀ ਚੌਧਰ ਹੈਗੀ, ਜੇ ਇਹ ਆਜ਼ਾਦ ਹੋ ਕੇ ਸਰਪੰਚ ਆਜ਼ਾਦ ਹੋ ਕੇ ਜਿਹੜਾ ਕੰਮ ਕਰਦਾ ਗਾ, ਜਿਹੜੀ ਸਾਡੀ ਚੌਧਰ ਹੈਗੀ ਉਹ ਖੁੱਸ ਜਾਣੀ ਹੈਗੀ, ਸਾਨੂੰ ਲੋਕਾਂ ਨੇ ਨਹੀਂ ਪੁੱਛਣਾ। ਪਰ ਉਹਨਾਂ ਨੂੰ ਅਕਲ ਦਾ ਘਾਟਾ ਇਹ ਹੈ ਵੀ ਪੁੱਛਦਾ ਹੁਣ ਵੀ ਨਹੀਂ ਉਹਨਾਂ ਨੂੰ ਕੋਈ, ਉਹ ਆਪਦੇ ਆਪ ਹੀ ਜਿਹੜਾ ਚੌਧਰ ਦੇ ਭੁੱਖੇ ਬਣੇ ਹੋਏ ਹੈਗੇ, ਚੌਧਰ ਦੇ ਭੁੱਖੇ ਹੈਗੇ ਲਗਾਤਾਰ।
ਇਸ ਪੂਰੇ ਮਸਲੇ ਨੂੰ ਲੈ ਕੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਹੋਵੇ, ਕਿਸੇ ਐਮਐਲਏ ਦੇ ਨਾਲ ਗੱਲ ਕੀਤੀ ਹੋਵੇ?
ਅਸੀਂ ਕਿਸੇ ਐਮਐਲਏ ਦੇ ਨਾਲ ਨਹੀਂ ਗੱਲ ਕੀਤੀ। ਅਸੀਂ ਬੀਡੀਓ ਨੂੰ ਜ਼ਰੂਰ ਮਿਲਾਂਗੇ ਕਿਉਂਕਿ ਉਹ ਪ੍ਰਸ਼ਾਸਨਿਕ ਅਧਿਕਾਰੀ ਹੈਗਾ। ਉਹ ਕਹਿੰਦੇ ਕੋਈ ਨਾ ਤੁਹਾਡੇ ਕੰਮ ਕਰ ਦਿਆਂਗੇ, ਸਿਰਫ ਉਹਨਾਂ ਵੱਲੋਂ ਇਹੀ ਕਹਿ ਕੇ ਜਿਹੜਾ ਸਾਨੂੰ ਵਾਪਸ ਭੇਜਿਆ ਜਾਂਦਾ ਗਾ।
ਵੱਖ-ਵੱਖ ਪੋਲੀਟੀਕਲ ਪਾਰਟੀਆਂ ਇਸ ਮਸਲਿਆਂ ਤੇ ਬੋਲਦੀਆਂ ਨੇ, ਨਰੇਗਾ ਦੇ ਕੰਮ ਨੂੰ ਲੈ ਕੇ ਚੌਧਰ ਕਰਦੀਆਂ ਨੇ, ਸਿਆਸਤ ਕਰਦੀਆਂ ਨੇ। ਇਹ ਪਹਿਲੇ ਸਰਪੰਚ ਆ ਜਿਹੜੇ ਕੰਮ ਚਲਾਉਣ ਲਈ ਜਿਹੜਾ ਧਰਨਾ ਪ੍ਰਦਰਸ਼ਨ ਕਰਦੇ ਆ ਜਾਂ ਇਸ ਤਰ੍ਹਾਂ ਸਾਦੇ ਵਿੱਚ ਮਤਲਬ ਬੋਲਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਸਾਨੂੰ ਲੋਕਾਂ ਨੇ ਪਿੰਡ ਦੇ ਵਿਕਾਸ ਲਈ ਚੁਣਿਆ ਸੀਗਾ।
ਹੂੰ
ਜੇ ਅਸੀਂ ਉਸ ਗੱਲ ਤੋਂ ਭੱਜਦੇ ਹੈਗੇ ਤਾਂ ਸਾਡੇ ਤੇ ਲਾਹਨਤ ਹੈਗੀ ਇਹ।
ਹੂੰ
ਪਰ ਅਸੀਂ ਲਗਾਤਾਰ ਹੈਗਾ, ਅਸੀਂ ਕਹਿ ਰਹੇ ਵੀ ਅਸੀਂ ਲੋਕਾਂ ਲਈ ਕੰਮ ਕਰਾਂਗੇ।
ਹੂੰ
ਕਹਿਣਾ ਤੇ ਕਰਨੇ 'ਚ ਬਹੁਤ ਫਰਕ ਹੁੰਦਾ ਗਾ, ਪਰ ਅਸੀਂ ਕਰਨਾ ਚਾਹੁੰਦੇ ਹੈਗੇ।
ਹੂੰ
ਅਸੀਂ ਲੋਕਾਂ ਨੇ ਇਕੱਠ ਕੀਤਾ, ਜਿਨ੍ਹਾਂ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਉਹਨਾਂ ਨੂੰ ਦੱਸਿਆ ਵੀ ਆਪਣੇ ਕੰਮ ਦੇ ਵਿੱਚ ਜਿਹੜਾ ਬਾਹਰਲੇ ਬੰਦੇ ਅੜਿੱਕਾ ਬਣਦੇ ਨੇਗੇ, ਆਪਾਂ ਨੇ ਅੜਿੱਕਾ ਕੱਢਣਾ ਗਾ। ਉਹਨਾਂ ਨੂੰ ਦੱਸਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਲਗਾਤਾਰ ਸਾਡੇ ਕੰਮ 'ਚ ਐਵੇਂ ਅੜਿੱਕਾ ਬਣਨਗੇ, ਅਸੀਂ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਇਹ ਅੜਿੱਕਾ ਕੱਢਾਂਗੇ, ਚਾਹੇ ਸਾਨੂੰ ਧਰਨਾ ਲਾਉਣਾ ਪਵੇ, ਮੁਜ਼ਾਹਰਾ ਕਰਨਾ ਪਵੇ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜਾ ਕੋਈ ਫਾਰਮ ਦੇਣੀ ਪਵੇ ਸਾਨੂੰ ਸੰਘਰਸ਼ ਕਰਨ ਲਈ, ਉਹ ਅਸੀਂ ਕਰਾਂਗੇ।
ਤੁਸੀਂ ਬਾਹਰਲੇ ਬੰਦਿਆਂ ਨਾਲ ਕਹਿ ਰਹੇ ਹੋ, ਕੌਣ ਆ ਬਾਹਰਲੇ ਬੰਦੇ?
ਡਾਕਟਰ ਹਰਪ੍ਰੀਤ ਤਖਤ ਮਲਾਣੇ, ਉਹਦੇ ਘਰ ਦੀ ਜਿਹੜੀ ਆ ਘਰ ਵਾਲੀ ਉਹਦੀ ਸਰਪੰਚ ਹੈ ਤਖਤ ਮਲਾਣੇ ਦੀ, ਪਰ ਉਹ ਸਰਪੰਚ ਉੱਥੇ ਵੀ ਆਪ ਕਰਦਾ ਵਾ, ਲੋਕ ਉਹਦੀ ਚੱਲਣ ਨਹੀਂ ਦਿੰਦੇ ਹੈਗੇ। ਸਰਪੰਚੀ ਉਹ ਉੱਥੇ ਵੀ ਕਰਨੀ ਚਾਹੁੰਦਾ ਗਾ, ਇੱਥੇ ਅਸੀਂ ਉਹਨੂੰ ਵੀ ਸਰਪੰਚੀ ਚੱਲਣ ਨਹੀਂ ਦੇਣੀ ਹੈਗੀ।
ਹੂੰ
ਉਹ ਝੋਲਾ ਛਾਪ ਡਾਕਟਰ ਹੈਗਾ, ਝੋਲਾ ਚੱਕਦਾ, ਇੱਥੇ ਸਵੇਰੇ ਆ ਜਾਂਦਾ, ਸ਼ਾਮ ਨੂੰ ਜਾਂਦਾ ਗਾ। ਉਹ ਸਰਪੰਚੀ ਆਪਦੀ ਆਪਦੇ ਪਿੰਡ 'ਚ ਕਰੇ, ਇੱਥੇ ਨਾ ਕਰੇ।
ਮਤਲਬ ਪਿੰਡ ਚੱਕ ਗਾਂਧਾ ਸਿੰਘ ਵਾਲੇ ਉਹਨਾਂ ਦੀ ਦੁਕਾਨ ਆ।
ਹਾਂਜੀ, ਦੁਕਾਨ ਹੈਗੀ ਉਹਨਾਂ ਦੀ।
ਠੀਕ ਆ। ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਆ? ਮਤਲਬ ਇਹ ਆ ਵੀ ਕੰਮ ਨਹੀਂ ਚੱਲ ਰਿਹਾ, ਠੀਕ ਆ, ਮਤਲਬ ਮਤੇ ਪਾਏ ਹੋਏ ਆ, ਕੰਮ ਨਹੀਂ ਚੱਲ ਰਿਹਾ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਇਹ ਹੈਗਾ ਕਿ ਉਹ ਜਿਹੜੇ ਆਮ ਆਦਮੀ ਪਾਰਟੀ ਹੈਗੀ, ਉਹਦੀ ਜਿਹੜੀ ਧੌਣ 'ਚ ਕਿੱਲਾ ਗਾ, ਉਹ ਆਪਦਾ ਜਿਹੜਾ ਕਿੱਲਾ ਉਹ ਐਵੇਂ ਮੰਨ ਲਓ ਉਹਨਾਂ ਨੇ ਇੱਕ ਸਾਡਾ ਕਿੱਲਾ ਜਿਹੜਾ ਐਵੇਂ ਬਣਿਆ ਰਹੇ, ਅਸੀਂ ਪਿੰਡ ਦੇ ਵਿੱਚ ਕੰਮ ਨਹੀਂ ਚੱਲਣ ਦੇਵਾਂਗੇ। ਪਰ ਅਸੀਂ ਕਹਿੰਦੇ ਹਾਂ ਕਿ ਲੋਕਾਂ ਦੇ ਸੰਘਰਸ਼ ਦੇ ਅੱਗੇ ਕੋਈ ਚੀਜ਼ ਵੱਡੀ ਨਹੀਂ ਹੈਗੀ, ਲੋਕਾਂ ਦੀ ਤਾਕਤ ਤੋਂ ਕੁਛ ਵੱਡਾ ਨਹੀਂ ਹੈਗਾ। ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਲੋਕਾਂ ਲਈ ਜਿਹੜਾ ਕੰਮ ਹੈਗਾ ਉਹ ਕਰਾਂਗੇ, ਲੋਕਾਂ ਨੂੰ ਨਾਲ ਲੈ ਕੇ ਕਰਾਂਗੇ।
ਮਾਨ ਸਰਕਾਰ ਕਹਿੰਦੀ ਸੀਗੀ ਵੀ ਜਿਹੜੀ ਸਿਆਸਤ ਆ ਸੱਥਾਂ 'ਚ ਚੱਲਿਆ ਕਰੂਗੀ, ਸਰਕਾਰ ਸੱਥਾਂ 'ਚ ਚੱਲਿਆ ਕਰੂਗੀ, ਤੇ ਕੀ ਕਹਿਣਾ ਚਾਹੋਗੇ?
ਸਿਆਸਤ ਸੱਥਾਂ 'ਚ ਚੱਲੂਗੀ, ਉਹ ਤਾਂ ਕੁਰਸੀਆਂ ਤੇ ਚਲਾਉਂਦੇ ਨੇਗੇ, ਸੱਥਾਂ ਤੇ ਚਲਾਉਣ ਤਾਂ ਬਹੁਤ ਦੂਰ ਦੀ ਗੱਲ ਹੈਗੀ। ਉਹ ਸੱਥਾਂ ਦੇ ਵਿੱਚ ਮੁੜ ਕੇ ਆਏ ਵੀ ਨਹੀਂ ਹੈਗੇ। ਲੋਕਾਂ ਨੇ ਉਹਨਾਂ ਦੇ ਦੁੱਖ ਵੀ ਨਹੀਂ ਸੁਣੇ ਹੈਗੇ ਕੀ ਤੁਹਾਡੀਆਂ ਸਮੱਸਿਆਵਾਂ ਨੇਗੀਆਂ। ਉਹ ਸਿਰਫ ਇੱਕ ਕਹਿਣ ਦੀਆਂ ਗੱਲਾਂ ਨੇਗੀਆਂ, ਕਹਿਣੀ ਤੇ ਕਰਨੀ 'ਚ ਹਰੇਕ ਬੰਦੇ ਦੇ ਫਰਕ ਹੁੰਦਾ ਗਾ। ਉਹੀ ਹੈ ਜਿਹੜਾ ਇਹਨਾਂ ਦੇ ਵੀ ਹੈਗਾ ਗਾ। ਵੱਡੀ ਪੱਧਰ ਤੇ ਇਹਨਾਂ ਦੇ ਦੂਜੀਆਂ ਪਾਰਟੀਆਂ ਨਾਲੋਂ ਵੀ ਵੱਡੀ ਪੱਧਰ ਤੇ ਜਿਹੜਾ ਇਹ ਲੋਕਾਂ ਨਾਲ ਦਗਾ ਕਮਾ ਰਹੇ ਨੇ। ਇਹਨਾਂ ਨੇ ਕਿਸਾਨਾਂ ਨੇ ਧਰਨਾ ਲਾਇਆ ਸੀਗਾ, ਇਹਨਾਂ ਦੀਆਂ ਟਰਾਲੀਆਂ ਜਿਹੜਾ ਚੋਰੀ ਕੀਤੀ ਹੈ, ਇਹਨਾਂ ਨੂੰ ਅੱਜ ਜਿਹੜਾ ਚੋਰੀ ਦਾ ਜਿਹੜਾ ਅੰਜਾਮ ਆ ਉਹ ਵੀ ਇਹਨਾਂ ਤੇ ਲੱਗਿਆ ਹੋਇਆ ਹੈਗਾ, ਖਿਤਾਬ ਮਿਲ ਗਿਆ ਇਹਨਾਂ ਨੂੰ।
ਤਾਂ ਮਿਲਿਆ। ਤੁਸੀਂ ਸਰਪੰਚ ਬਣੇ ਹੋ, ਵੱਖ-ਵੱਖ ਮਤੇ ਪਾਏ ਆ, ਕੁਝ ਮਤਿਆਂ ਬਾਰੇ ਦੱਸ ਸਕਦੇ ਹੋ ਕਿਹੜੇ-ਕਿਹੜੇ ਮਤੇ ਜਿਹੜੇ ਪਾਏ ਹੋਏ ਆ?
ਜਿੱਦਾਂ ਪਿੰਡ ਦੇ ਵਿੱਚ ਲਾਇਬ੍ਰੇਰੀ ਦਾ ਮਤਾ ਗਾ, ਪੰਚਾਇਤ ਘਰ ਦਾ ਮਤਾ ਪਾ ਕੇ ਪਾਸ ਹੋ ਗਏ, ਐਸਟੀਮੇਟ ਲੱਗ ਗਿਆ ਉਹਦਾ, ਪਰ ਉਹ ਕੰਮ ਨਹੀਂ ਚੱਲ ਰਿਹਾ ਹੈਗਾ। ਪਿੰਡ ਦੇ ਵਿੱਚ ਛੱਪੜ ਨੇ, ਸਾਡੇ ਪਿੰਡ ਦੇ ਵਿੱਚ ਦੋ ਸਾਂਝੀਆਂ ਛੱਪੜਾਂ ਨੇਗੀਆਂ, ਉਹ ਨੱਕੋ ਨੱਕ ਭਰੀਆਂ ਪਈਆਂ ਨੇਗੀਆਂ। ਉਹਦਾ ਮਤਾ ਪਾਇਆ ਸੀ ਇੱਥੇ ਵਾਟਰ ਜਿਹੜਾ ਵੇਸਟ ਵਾਟਰ ਜਿਹੜਾ ਉਹਨੂੰ ਬਣਾਈ ਹੈ, ਜਿਹੜੀ ਨਵੀਂ ਸਕੀਮ ਆਈ ਹੈਗੀ ਪਿਛਲੇ ਸਮੇਂ ਦੇ ਵਿੱਚ, ਇੱਕ ਛੱਪੜ ਤੇ ਚਾਲੂ ਹੈਗੀ ਉਹ, ਪਰ ਉਹ ਵੀ ਪੂਰਨ ਰੂਪ ਦੇ ਵਿੱਚ ਚਾਲੂ ਨਹੀਂ ਹੈਗੀ ਜੇ ਇਹਨੂੰ ਸਹੀ ਤਰੀਕੇ ਵਿੱਚ ਦੇਖਿਆ ਜਾਵੇ। ਤੇ ਇਸ ਛੱਪੜ ਤੇ ਬਣਾਉਣਾ ਚਾਹੁੰਦੇ, ਇਹ ਵੀ ਨਹੀਂ ਬਣ ਰਹੀ ਹੈਗੀ। ਮਤਾ ਪਾਇਆ ਹੈਗਾ। ਪਿੰਡ ਦੇ ਵਿੱਚ ਲਾਇਬ੍ਰੇਰੀ ਹੈ ਨਹੀਂ ਸਾਡੇ ਪਿੰਡ ਦਾ ਜਿਹੜਾ ਗਰਾਊਂਡ ਹੈ, 3 ਕਿੱਲੇ ਦਾ ਗਰਾਊਂਡ ਅਸੀਂ ਨੇ ਪੰਚਾਇਤ ਨੇ ਮਤਾ ਪਾ ਕੇ ਛੱਡਿਆ ਪਿਛਲੀ ਪੰਚਾਇਤ ਨੇ, ਪਰ ਉਹ ਗਰਾਊਂਡ ਹੈਗਾ, ਉੱਥੇ ਟਰੈਕ ਨਹੀਂ ਹੈਗਾ। ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਪੁਲਿਸ ਦੀ ਫੌਜ ਦੀ ਤਿਆਰੀ ਕਰ ਰਹੇ ਨੇਗੇ, ਉਹ ਜਾਂ ਤਾਂ ਮੁਕਤਸਰ ਜਾਂਦੇ ਨੇ ਜਾਂ ਨਹਿਰਾਂ ਤੇ ਭੱਜਣ ਜਾਂਦੇ ਹੈਗੇ। ਛੋਟੇ ਛੋਟੇ ਬੱਚਿਆਂ ਦੇ ਖੇਡਣ ਲਈ ਇੱਥੇ ਹੈ ਨਹੀਂ ਕੁਝ ਵੀ ਗਰਾਊਂਡ।
ਧੰਨਵਾਦ।
ਓਕੇ, ਸ਼ੁਕਰੀਆ।
ਐਮਐਲਏ ਦੇ ਪੀਏ ਲੱਕੀ ਜੀ ਗੱਲ ਕਰਦੇ ਹੋ?
ਤੁਸੀਂ ਕੌਣ ਗੱਲ ਕਰ ਰਹੇ ਹੋ ਜੀ?
ਬਈ ਮੈਂ Aad Sach TV ਤੋਂ ਪੱਤਰਕਾਰ ਗੱਲ ਕਰਦਾ ਪਿਆ।
ਕਿੱਥੋਂ?
Aad Sach TV ਤੋਂ ਮੁਕਤਸਰ ਤੋਂ ਹੀ ਪੱਤਰਕਾਰ ਗੱਲ ਕਰਦਾ ਜੀ।
ਹਾਂਜੀ।
ਪਿੰਡ ਨਾ ਚੱਕ ਗਾਂਧਾ ਸਿੰਘ ਵਾਲੇ ਸਰਪੰਚ ਹੋਣਾ ਨੇ ਇਕੱਠ ਕਰਕੇ ਇਹ ਕਿਹਾ ਵੀ ਲੱਕੀ ਜਿਹੜਾ ਸਾਡੇ ਕੰਮ 'ਚ ਦਖਲਅੰਦਾਜ਼ੀ ਕਰ ਰਿਹਾ ਹੈ, ਕੰਮ ਕਰਨ ਤੋਂ ਰੋਕ ਰਿਹਾ ਹੈ। ਕੀ ਕੋਈ ਇਹੋ ਜਿਹੀ ਗੱਲ ਹੈ ਕਿ ਮੈਂ ਤੁਹਾਡਾ ਪੱਖ ਜਾਣਨਾ ਚਾਹੁੰਦਾ ਚੈਨਲ ਤੇ ਚਲਾਉਣ ਵਾਸਤੇ?
ਕੋਈ ਗੱਲਬਾਤ ਨਹੀਂ ਜੀ, ਮੈਨੂੰ ਦੱਸੋ ਕਿਹੜਾ ਕੰਮ ਰੋਕਿਆ।
ਠੀਕ ਆ। ਇੱਕ ਨਾ ਪੇਡਾ ਤੋਂ ਉਹਨਾਂ ਨੇ ਕੋਈ ਕੰਮ ਕਰਾਉਣਾ ਸੀਗਾ, ਪੇਡਾ ਵਾਲੇ ਕਹਿੰਦੇ ਵੀ ਲੱਕੀ ਤੋਂ ਫੋਨ ਕਰਾ ਦਿਓ, ਕੰਮ ਕਰ ਦਿਆਂਗੇ। ਕੋਈ ਇਹੋ ਜਿਹੀ ਗੱਲ ਵੀ ਸਾਹਮਣੇ ਆਈ ਹੈ, ਸਕਰੀਨਸ਼ਾਟ ਵੀ ਜਿਹੜਾ ਭੇਜਿਆ ਗਿਆ ਉਹਨਾਂ ਵੱਲੋਂ।
ਕੀ ਚੀਜ਼ ਜੀ?
ਹਾਂਜੀ।
ਕੀ ਚੀਜ਼ ਹੈ ਜੀ, ਉਹਦਾ ਦੱਸੋ।
ਪੇਡਾ ਏਜੰਸੀ ਵੱਲੋਂ ਜਿਹੜੇ ਕੰਮ ਕੀਤੇ ਜਾਂਦੇ ਆ, ਉਹਨਾਂ ਦਾ ਕੰਮ ਰੋਕਿਆ ਗਿਆ। ਉਹ ਕਹਿੰਦੇ ਵੀ ਉਹਨਾਂ ਦਾ ਇਹ ਕਹਿਣਾ ਵੀ ਲੱਕੀ ਵੱਲੋਂ ਫੋਨ ਕਰਾ ਦਿਓ, ਜਿਹੜਾ ਕੰਮ ਤੁਹਾਡਾ ਕਰ ਦਿਆਂਗੇ।
ਨਹੀਂ ਜੀ, ਅਸਲ ਦੇ ਵਿੱਚ ਕੀ ਹੈ, ਇਹਨਾਂ ਦੇ ਪਿੰਡ ਵੱਲੋਂ ਹੀ ਬੰਦਿਆਂ ਦਾ ਆਇਆ ਸੀਗਾ ਫੋਨ ਸਾਨੂੰ।
ਹਾਂਜੀ
ਵੀ ਉਹ ਆਪਦੇ ਆਪਦੇ ਹਿਸਾਬ ਨਾਲ ਲਾਈ ਜਾਂਦੇ, ਐਕਚੁਅਲ 'ਚ ਜੋ ਨਕਸ਼ਾ ਪਾਸ ਹੋਇਆ ਸੀ ਉਹਦੇ ਅਕੋਰਡਿੰਗ ਹੀ ਲੱਗ ਰਹੀ ਹੈ।
ਠੀਕ ਹੈ ਜੀ।
ਪੇਡਾ ਨੂੰ ਸਿਰਫ ਇੰਨਾ ਹੀ ਆਖਿਆ ਗਿਆ ਸੀ ਕਿ ਉਹ ਤੁਸੀਂ ਚੈੱਕ ਕਰੋ, ਜੇ ਉਹ ਨਕਸ਼ਾ ਪਾਸ ਹੋਇਆ ਤਾਂ ਨਕਸ਼ੇ ਦੇ ਅਕੋਰਡਿੰਗ ਲਗਾ ਦਿਓ, ਉਹਨੂੰ ਕੀ ਹੈ।
ਠੀਕ ਹੈ ਜੀ। ਉਹ
ਕੰਮ ਤਾਂ ਕੋਈ ਨਹੀਂ ਰੋਕਿਆ, ਕੰਮ ਜਿਵੇਂ ਮਰਜ਼ੀ ਕਰਾਓ ਜੀ, ਕੌਣ ਰੋਕਦਾ ਪਿਆ? ਬਟ ਐਕਚੁਅਲ ਜੋ ਤੁਸੀਂ ਅਕਸਰ ਉਹ ਪੰਚਾਇਤ ਨੇ ਮਤਾ ਪਾਇਆ ਹੋਣਾ ਨਾ ਜੀ, ਜਿਹੜਾ ਇਹਨਾਂ ਦਾ ਲਾਈਟਾਂ ਦਾ ਮਤਾ ਪਿਆ ਹੋਣਾ ਉਹ ਵੀ ਪੰਚਾਇਤ ਨੇ ਪਾਇਆ ਹੋਣਾ, ਕੋਈ ਇਹ ਤਾਂ ਹੈ ਨਹੀਂ ਕਿ ਮੈਂ ਜਾ ਕੇ ਪਾਤਾ।
ਪੰਚਾਇਤ ਕਹਿ ਰਹੀ ਵੀ ਅਸੀਂ ਬਹੁਤ ਸਾਰੇ ਮਤੇ ਪਾਏ ਆ, ਪਰ ਆਮ ਆਦਮੀ ਪਾਰਟੀ ਜਿਹੜੇ ਮਤਿਆਂ ਨੂੰ
ਨਹੀਂ ਜੀ, ਦੱਸੋ ਕਿਹੜਾ ਰੋਕਿਆ ਜੀ, ਮੈਨੂੰ ਦਿਖਾਓ, ਭੇਜੋ ਕਿਹੜਾ ਰੋਕਿਆ। ਮੈਂ ਪਤਾ ਤਾਂ ਫੇਰ ਹੀ ਲੱਗੂਗਾ ਨਾ।
ਹੂੰ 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 ਹਾਂਜੀ ਹਾਂਜੀ।
ਜੇ ਤਾਂ ਜਾਂ ਤਾਂ ਕੋਈ ਉਹਦਾ ਐਵੀਡੈਂਸ ਹੋਵੇ ਕਿ ਮੈਂ ਜਾ ਕੇ ਫੋਨ ਕਰਤਾ ਜਾਂ ਮੈਂ ਉੱਥੇ ਜਾ ਕੇ ਕਹਿ ਤਾ ਕਿ ਆਹ ਮੈਂ ਰੋਕਤਾ, ਫਿਰ ਤਾਂ ਮੈਂ ਮੰਨਾਂ ਵੀ ਕਿ ਹਾਂ ਮੈਂ ਕਹਿ ਤਾ ਜੀ।
ਹੂੰ ਹੂੰ ਹੂੰ
ਉਹ ਜ਼ਬਾਨੀ ਕਲਾਮੀ ਤਾਂ ਕੁਛ ਵੀ ਹੋ ਜਾਂਦਾ, ਜ਼ਬਾਨੀ ਕਲਾਮੀ ਤਾਂ ਕੋਈ ਕੁਛ ਕਹੀ ਜਾਵੇ, ਆਪਾਂ ਉਹਨੂੰ ਯਕੀਨ ਨਹੀਂ ਨਾ ਕਰ ਸਕਦੇ।
ਹੂੰ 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 ਨਹੀਂ, ਅਕਸਰ ਉਹ ਵੀ ਕਹਿ ਰਹੇ ਆ ਨਾ, ਕੋਈ ਗੱਲ ਮੰਨ ਲਓ ਇੱਕ ਏਜੰਸੀ ਫੋਨ ਕਰ ਰਹੀ ਆ, ਪੇਡਾ ਏਜੰਸੀ।
ਨਹੀਂ ਜੀ, ਏਜੰਸੀ ਦਾ ਕੱਲ੍ਹ ਨੂੰ ਮੇਰੀ ਗੱਲ ਸੁਣੋ, ਏਜੰਸੀ ਦਾ ਕੱਲ੍ਹ ਨੂੰ ਤੁਹਾਡਾ ਨਾਂ ਲੈ ਕੇ ਕਹਿ ਦੂਗੀ ਜੀ, ਤੁਸੀਂ ਉਹਨੂੰ ਮੰਨ ਲਓਗੇ ਵਿਦਆਊਟ ਪ੍ਰੂਫ?
ਹੈਗੀ ਆ। ਹੂੰ ਹੂੰ ਫਿਰ ਉਹਨਾਂ ਨੂੰ ਤੁਹਾਨੂੰ ਵੀ ਕਲੀਅਰ ਕਰਨਾ ਚਾਹੀਦਾ ਨਾ ਜੀ ਉਹਨਾਂ ਤੋਂ।
ਹਾਂ, ਉਹੀ ਕਹਿ ਰਿਹਾ ਨਾ।
ਹੂੰ ਹੂੰ।
ਐਕਚੁਅਲ 'ਚ ਜੋ ਐਜ਼ ਪਰ ਲਾਅ ਜੋ ਵੀ ਇਹਨਾਂ ਨੇ ਅਕਸਰ ਪੰਚਾਇਤ ਵੀ ਚੁਣੀ ਹੁੰਦੀ ਹੈ, ਪਹਿਲਾਂ ਵਾਲੀ ਸੀਗੀ ਭਾਵੇਂ ਹੁਣ ਵਾਲੀ ਸੀ।
ਨਹੀਂ, ਮਤਲਬ ਇਹ ਵੀ ਅਸੀਂ ਜਾਣਨਾ ਚਾਹੁੰਦੇ ਨਾ ਵੀ ਤੁਹਾਡੇ ਕੋਲੇ ਵੀ ਕੋਈ ਅਧਿਕਾਰ ਹੋਣਾ ਜਾਂ ਕੀ ਅਧਿਕਾਰ ਆ ਤੁਹਾਡੇ ਕੋਲੇ ਵੀ ਤੁਸੀਂ ਕੰਮ ਰੋਕ ਰਹੇ ਹੋ ਪਿੰਡ ਦੇ?
ਨਹੀਂ ਜੀ, ਤੁਸੀਂ ਗੱਲ ਕੰਮ ਰੋਕਿਆ ਕਿੰਨੇ ਜੀ, ਮੈਨੂੰ ਸਮਝ ਨਹੀਂ ਲੱਗਦੀ ਕਿ ਫੇਰ ਉਸ ਗੱਲ।
ਮੰਨ ਲਓ ਪਿੰਡ ਦੀ ਪੰਚਾਇਤ ਨੇ ਇਕੱਠ ਕਰਿਆ ਜੀ, ਮੰਨ ਲਓ 150-200 ਬੰਦਾ ਇਕੱਠਾ ਹੋਇਆ ਜੀ, ਹਨਾ?
ਕੋਈ ਪੰਚਾਇਤ ਨਹੀਂ
ਉਹ 150-200 ਬੰਦਾ ਇਹੀ ਕਹਿ ਰਿਹਾ ਜੀ ਇਕੱਠ 'ਚ, ਮੈਂ ਤੁਹਾਨੂੰ ਵੀਡੀਓ ਵੀ ਭੇਜ ਦੂੰਗਾ, 150-200 ਬੰਦੇ ਨੇ ਇਹੋ ਹੀ ਗੱਲ ਕਹੀ ਹੈਗੀ।
ਤੁਸੀਂ ਨਹੀਂ ਜੀ ਨਹੀਂ, ਕੋਈ ਕੰਮ ਨਹੀਂ ਰੋਕਿਆ ਇਹਨਾਂ ਦਾ, ਕੋਈ ਕੁਛ ਨਹੀਂ ਰੋਕਿਆ। ਅਸੀਂ ਤਾਂ ਇਹ ਆਖਿਆ ਕਿ ਐਜ਼ ਪਰ ਲਾਅ ਜੋ ਇਹਨਾਂ ਦਾ ਮਤਾ ਪਿਆ ਉਸ ਕਰਵਾ ਦਿਓ।
ਹੂੰ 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 ਠੀਕ ਹੈ ਜੀ।
ਸਾਨੂੰ ਕੀ ਉਸ ਉਹ ਇਹਨਾਂ ਦੇ ਪਿੰਡ ਚੋਂ ਹੀ ਆਈ ਹੈ ਨਾ, ਇਹਨਾਂ ਦੇ ਪਿੰਡ ਚੋਂ ਹੀ ਲੱਗਣੀ ਹੈ, ਇਹ ਤਾਂ ਹੈ ਨਹੀਂ ਕਿ ਮੇਰੇ ਘਰੇ ਲੱਗ ਜਾਣਗੇ ਜਾਂ ਕਿਸੇ ਹੋਰ ਘਰੇ ਲੱਗ ਜਾਣਗੇ।
ਹਾਂ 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 ਹੂੰ ਹੂੰ।
ਹਨਾ, ਉਹ ਇਹਨਾਂ ਦੇ।